ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਖੱਦਰ ਦੇ ਮਤਲਬ ਬਾਗ ਦਾ ਡਿਜ਼ਾਈਨ ਸੀਗਾ ਜਿਹੜਾ ਆਪਾਂ ਇੱਦਾਂ ਇਹ ਫਲਾਵਰ ਤੁਹਾਨੂੰ ਫਿਲ ਕਰਨਾ ਦੱਸਿਆ ਸੀਗਾ। ਇਹ ਬਾਕਸ ਹੈ ਇੱਕ, ਤੇ ਆਪਾਂ ਉਹਦੇ ਵਿੱਚ ਇਹ ਫਲਾਵਰ ਮਤਲਬ ਫਿਲ ਕੀਤਾ ਸੀਗਾ। ਦੇਖੋ ਹੁਣ ਜਿਹੜਾ ਆਪਣਾ ਇਹ ਫਲਾਵਰ ਬਣਿਆ ਹੋਇਆ, ਇਹ ਪੂਰਾ ਆਪਣਾ ਇਸ ਤਰ੍ਹਾਂ ਇੱਕ ਬਾਕਸ ਬਣਦਾ ਆ, ਠੀਕ ਹੈ। ਇਹ ਬਾਕਸ ਨੂੰ ਚਾਹੇ ਤਾਂ ਆਪਾਂ ਸ਼ਰਟ ਦੇ ਪੱਲਿਆਂ ਤੇ ਵੀ ਆਪਾਂ ਬਣਾ ਸਕਦੇ ਹਾਂ, ਤੇ ਇਹਨਾਂ ਦੇ ਮਤਲਬ ਝੋਲੇ ਵਗੈਰਾ ਵੀ ਬਣਾ ਸਕਦੇ ਹਾਂ ਨਾ, ਪਿੱਲੋ ਕਵਰ ਵੀ ਬਣਾ ਸਕਦੇ ਹਾਂ ਇਸ ਡਿਜ਼ਾਈਨ ਨਾਲ ਆਪਾਂ। ਤੇ ਜਿਵੇਂ ਆਪਾਂ ਲਹਿੰਗਿਆਂ ਨਾਲ ਖੱਦਰ ਦੀਆਂ ਕੁੜਤੀਆਂ ਬਣਾ ਲੈਂਦੇ ਹਾਂ, ਉਹਨਾਂ ਦੇ ਉੱਤੇ ਵੀ ਆਪਾਂ ਇਹ ਡਿਜ਼ਾਈਨ ਇੱਦਾਂ ਛਾਪ ਸਕਦੇ ਹਾਂ। ਹੁਣ ਤੁਹਾਨੂੰ ਮੈਂ ਜਿਹੜੇ ਇਹਦੇ ਆਲੇ ਦੁਆਲੇ ਇਹ ਲਾ ਲਓ ਇੱਕ ਬਾਕਸ ਬਣ ਰਿਹਾ, ਇਹਦੇ ਕਾਰਨਰਾਂ ਦੇ ਵਿੱਚ ਜਿਹੜੀ ਪੱਤੀ ਬਣੀ ਹੋਈ ਆ, ਅੱਜ ਤੁਹਾਨੂੰ ਮੈਂ ਉਹ ਫਿਲ ਕਰਨੀ ਦੱਸਦੀ ਹਾਂ। ਹਾਂਜੀ, ਤੇ ਮਤਲਬ ਇੱਕ ਫਲਾਵਰ ਇਹਦੇ ਵਿੱਚੋਂ ਹੀ ਨਿਕਲ ਕੇ ਹੋਰ ਵੀ ਬਣਦਾ ਆ ਇਸ ਤਰੀਕੇ ਨਾਲ। ਇਹ ਫਲਾਵਰ ਵੀ ਆਪਣਾ ਮਤਲਬ ਐਦਾਂ ਹੀ ਬਣਦਾ ਆ। ਇਹ ਵੀ ਮੈਂ ਤੁਹਾਨੂੰ ਇੱਕ ਪੱਤੀ ਫਿਲ ਕਰਨੀ ਦੱਸੂੰਗੀ। ਚਾਹੇ ਤਾਂ ਆਪਾਂ ਇਹ ਜਿਹੜਾ ਇਹ ਵਾਲਾ ਫਲਾਵਰ ਬਣੂਗਾ, ਇਹਨੂੰ ਵੀ ਆਪਾਂ ਕਿਤੇ ਵੀ ਮਤਲਬ ਸ਼ਰਟ ਦੇ ਉੱਤੇ ਕਿਤੇ ਵੀ ਡਿਜ਼ਾਈਨ ਕਰ ਸਕਦੇ ਹਾਂ। ਸਿੰਗਲ ਫਲਾਵਰ ਦਾ ਵੀ ਜੇ ਆਪਾਂ ਨੇ ਡਿਜ਼ਾਈਨ ਬਣਾਉਣਾ ਆ ਤਾਂ ਇਸ ਤਰੀਕੇ ਨਾਲ ਇਹ ਵਿੱਚ ਇਹਦੇ ਫਲਾਵਰ ਬਣ ਰਿਹਾ। ਇਹਨਾਂ ਦੇ ਮਤਲਬ ਜਿਹੜੇ ਬਾਕਸ ਨੇ, ਠੀਕ ਹੈ, ਬਾਕਸਾਂ ਦੇ ਮਤਲਬ ਸਾਰੇ ਖੁੰਝਿਆਂ ਦੇ, ਚਾਰੇ ਖੁੰਝਿਆਂ ਦੇ, ਚਾਰੇ ਬਾਕਸਾਂ ਦੇ ਚਾਰੇ ਖੁੰਝਿਆਂ 'ਚ ਐਦਾਂ ਹੀ ਪੂਰਾ ਇੱਕ ਫਲਾਵਰ ਬਣਦਾ, ਛੋਟੀ ਛੋਟੀ ਪੱਤੀਆਂ ਨੇ ਸਾਰੇ ਖੁੰਝਿਆਂ ਦੇ ਵਿੱਚ, ਤੇ ਉਹਦਾ ਵੀ ਇਹ ਆਪਣਾ ਇੱਕ ਫਲਾਵਰ ਬਣ ਰਿਹਾ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਇਹ ਪੱਤੀ ਆ ਵੀ ਇਹ ਕਿੱਦਾਂ ਫਿਲ ਕਰਨੀ ਆ। ਤੇ ਜਿਹੜਾ ਇਹਦੇ ਵਿੱਚ ਇੱਕ ਇਹ ਛੋਟਾ ਫਲਾਵਰ ਹੈ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਕਿੱਦਾਂ ਫਿਲ ਕਰ ਸਕਦੇ ਹਾਂ। ਹਾਂਜੀ, ਦੇਖੋ ਆਪਾਂ ਤੁਹਾਨੂੰ ਇਹ ਪੱਤੀ ਫਿਲ ਕਰਨੀ ਦੱਸਦੇ ਹਾਂ ਵੀ ਇਹਨੂੰ ਆਪਾਂ ਕਿੱਦਾਂ ਫਿਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖੋ ਉਹੀ ਐਦਾਂ ਇਹਦੀ ਸ਼ੇਪ ਬਣ ਰਹੀ ਆ, ਆਪਾਂ ਕਾਰਨਰ ਦੇ ਵਿੱਚੋਂ ਹੀ ਲੈ ਲਾਂਗੇ ਇਸ ਤਰੀਕੇ ਨਾਲ। ਐਦਾਂ ਆਪਾਂ ਇਹਨੂੰ ਫਿਲ ਕਰ ਲਾਂਗੇ। ਬਹੁਤ ਸੌਖਾ ਇਹ ਡਿਜ਼ਾਈਨ ਫਿਲ ਕਰਨਾ ਵੀ ਵੈਰੀ ਈਜ਼ੀ ਹੈ, ਤੇ ਇਹ ਡਿਜ਼ਾਈਨ ਵੀ ਵੈਰੀ ਟ੍ਰੈਂਡਿੰਗ ਆ। ਆਪਾਂ ਜਿਵੇਂ ਮਰਜ਼ੀ ਖੱਦਰ ਦੀਆਂ ਕੁੜਤੀਆਂ ਤੇ ਜਿਹਤੇ ਵੀ ਮਰਜ਼ੀ ਆਪਾਂ ਇਹ ਡਿਜ਼ਾਈਨ ਜਿਵੇਂ ਮਰਜ਼ੀ ਛਾਪ ਕੇ ਆਪਾਂ ਬਣਾ ਸਕਦੇ ਹਾਂ। ਇਹ ਐਵੇਂ ਸਾਰੇ ਕਾਰਨਰਾਂ ਦੇ ਇੱਕ ਇੱਕ ਛੋਟੀ ਛੋਟੀ ਪੱਤੀ ਬਣੀ ਹੋਈ। ਜਿਹੜਾ ਆਪਾਂ ਟਾਂਕਾ ਚੱਕਣਾ, ਇਹ ਆਪਾਂ ਟਾਂਕਾ ਟੇਢਾ ਹੀ ਚੱਕਣਾ, ਆਪਾਂ ਇਹਨੂੰ ਬਿਲਕੁਲ ਵੀ ਸਿੱਧਾ ਨਹੀਂ ਚੱਕਾਂਗੇ। ਤੇ ਜਿਹੜਾ ਆਪਾਂ ਮਤਲਬ ਇਹ ਥ੍ਰੈਡ ਯੂਜ਼ ਕਰ ਰਹੇ ਹਾਂ, ਇਹ ਨਾ ਪੱਟ ਦੀ ਰੀਲ ਹੈ, ਪੱਟ ਦੀ ਰੀਲ ਨਾਲ ਆਪਾਂ ਕੰਮ ਕਰ ਰਹੇ ਹਾਂ। ਆਪਾਂ ਨਾ ਇੱਕ ਬੇਸਿਕ ਵੀਡੀਓ ਵੀ ਲੈ ਕੇ ਆਵਾਂਗੇ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਫਰੇਮ ਲਾਉਣ ਬਾਰੇ ਵੀ ਦੱਸਾਂਗੇ, ਤੇ ਕਿਹੜੇ ਕਿਹੜੇ ਆਪਾਂ ਫਰੇਮ ਯੂਜ਼ ਕਰਦੇ ਹਾਂ, ਤੇ ਕਿਹੜੇ ਕਿਹੜੇ ਥ੍ਰੈਡ ਨਾਲ ਜਿਹੜਾ ਆਪਾਂ ਕਢਾਈ ਦਾ ਕੰਮ ਕਰ ਸਕਦੇ ਹਾਂ, ਕਿਹੜੇ ਫੈਬਰਿਕ ਤੇ ਕਰ ਸਕਦੇ ਹਾਂ। ਦੇਖਦੇ ਹਾਂ ਆਪਾਂ ਇੱਕ ਵੀਡੀਓ ਸਪੈਸ਼ਲ ਅਲੱਗ ਤੋਂ ਬਣਾਉਂਦੇ ਹਾਂ।
ਤੇ ਸਾਰੀ ਵੀਡੀਓ ਪਲੀਜ਼ ਬਿਨਾਂ ਸਕਿੱਪ ਕਰੇ ਦੇਖਿਆ ਕਰੋ, ਤਾਂ ਜੋ ਤੁਹਾਨੂੰ ਕੱਲਾ ਕੱਲਾ ਸਟੈਪ ਆਪਾਂ ਵੀਡੀਓ ਦੇ ਵਿੱਚ ਕੀ ਦੱਸਿਆ, ਤੁਹਾਨੂੰ ਕਿਵੇਂ ਸਮਝਾਇਆ, ਤੁਹਾਨੂੰ ਸਾਰਾ ਸਮਝ ਵੀ ਆਵੇ। ਦੇਖੋ, ਆਪਾਂ ਇੱਦਾਂ ਇਹਨੂੰ ਵੀ ਸਾਰੀ ਪੱਤੀ ਨੂੰ ਫਿਲ ਕਰ ਲਾਂਗੇ ਟਾਂਕਾ ਟੇਢਾ ਚੱਕ ਕੇ। ਜਿੰਨਾ ਆਪਾਂ ਟਾਂਕਾ ਟੇਢਾ ਰੱਖਾਂਗੇ, ਉਨੀ ਫਿਨਿਸ਼ਿੰਗ ਵਧੀਆ ਆਊਗੀ। ਅਗਰ ਟਾਂਕੇ ਨੂੰ ਆਪਾਂ ਸਿੱਧਾ ਚੱਕਾਂਗੇ, ਫਿਰ ਫਿਨਿਸ਼ਿੰਗ ਨਹੀਂ ਆਉਣੀ ਹੈਗੀ ਕੰਮ ਦੀ, ਬਰਾਬਰ ਟਾਂਕੇ ਨਾਲ ਬਿਲਕੁਲ ਵੀ ਸਫਾਈ ਨਹੀਂ ਆਉਂਦੀ ਹੈਗੀ। ਦੇਖੋ, ਆਪਣੀ ਇਹ ਪੱਤੀ ਇਸ ਤਰੀਕੇ ਨਾਲ ਬਣ ਗਈ ਆ ਇੱਧਰਲੀ ਸਾਈਡ ਇਸ ਤਰੀਕੇ ਨਾਲ ਇੱਦਾਂ। ਹੁਣ ਇੱਦਾਂ ਹੀ ਆਪਾਂ ਇਹਨੂੰ ਇੱਧਰ ਨੂੰ ਫਿਲ ਕਰ ਦਾਂਗੇ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਮਤਲਬ ਖੁੰਝੇ ਵਾਲੀ ਪੱਤੀਆਂ ਸੀਗੀਆਂ, ਇਹ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਇੱਦਾਂ ਫਿਲ ਹੋ ਗਿਆ ਸਾਰਾ। ਦੇਖੋ, ਨਾਲੇ ਜਿਹੜੀ ਪਏ ਛੋਟੀ ਮਤਲਬ ਛੋਟਾ ਫਲਾਵਰ ਬਣਿਆ ਹੈ ਇਹਦੇ ਵਿੱਚ, ਇਹਨੂੰ ਆਪਾਂ ਕਿੱਦਾਂ ਫਿਲ ਕਰਨਾ ਆ। ਦੇਖੋ, ਇਹ ਆਪਾਂ ਦੋ ਟਾਂਕੇ ਚੱਕ ਲੈਣੇ ਨੇ ਇੱਦਾਂ, ਇਹਨੂੰ ਕੱਚਾ ਟਾਂਕਾ, ਇਹਦੀ ਡੰਡੀ ਬਣਾ ਲੈਣੀ ਸਭ ਤੋਂ ਪਹਿਲਾਂ, ਠੀਕ ਹੈ, ਇਸ ਤਰੀਕੇ ਨਾਲ। ਤੇ ਇਧਰੋਂ ਇੱਧਰ ਨੂੰ ਭਰਨਾ ਆਪਾਂ, ਬਿਲਕੁਲ ਥੋੜ੍ਹਾ ਜਿਹਾ ਚੱਕਾਂਗੇ ਇੱਦਾਂ। ਬਿਲਕੁਲ ਆਪਾਂ ਨਾ ਲਾਈਨ ਦੇ ਉੱਤੇ ਹੀ ਕੰਮ ਕਰਦੇ ਜਾਵਾਂਗੇ, ਜਿੱਦਾਂ ਲਾਈਨ ਬਣੀ ਹੋਈ ਹੈ, ਸ਼ੇਪ ਬਣੀ ਹੋਈ ਹੈ ਫਲਾਵਰ ਦੀ, ਉਸ ਤਰੀਕੇ ਨਾਲ ਆਪਾਂ ਇਹਨੂੰ ਫਿਲ ਕਰਾਂਗੇ। ਦੇਖੋ, ਐਦਾਂ ਐਦਾਂ ਆਪਣੇ ਇਹ ਛੋਟਾ ਬਣ ਜੂਗਾ ਨੀਚੇ ਫਲਾਵਰ। ਹੁਣ ਆਪਾਂ ਉੱਪਰ ਕੀ ਕਰਨਾ, ਚਾਹੇ ਤਾਂ ਆਪਾਂ ਇੱਥੋਂ ਲੈ ਲਓ, ਚਾਹੇ ਆਪਾਂ ਸੈਂਟਰ ਚੋਂ ਵੀ ਲੈ ਸਕਦੇ ਹਾਂ। ਐਦਾਂ ਬਿਲਕੁਲ ਲਾਈਨ ਦੇ ਉੱਤੇ ਟਾਂਕਾ ਭਰਦੇ ਜਾਵਾਂਗੇ, ਤਾਂ ਜੋ ਜਿਹੜੀ ਇਹਦੀ ਸ਼ੇਪ ਆ ਬਿਲਕੁਲ ਇਕੁਅਲ ਆਵੇ ਫਲਾਵਰ ਦੀ। ਦੇਖੋ ਜੀ, ਆਹ ਆਪਣਾ ਸੈਂਟਰ ਦੇ ਵਿੱਚ ਬਣ ਗਿਆ। ਹੁਣ ਆਪਾਂ ਬਿਲਕੁਲ ਇਹਦੇ ਕਾਰਨਰ ਚੋਂ ਇੱਧਰ ਨੂੰ, ਹੁਣ ਆਪਾਂ ਇਹਦੇ ਜਿਹੜਾ ਲਵੇ ਆ, ਛੋਟੀ ਪੱਤੀ ਆ, ਉਹ ਭਰਾਂਗੇ ਇੱਦਾਂ ਹੀ। ਬਹੁਤ ਸੌਖਾ ਹੈ ਵੈਸੇ, ਜਿੰਨਾ ਛਾਪੇ 'ਤੇ ਕੰਮ ਕਰਨਾ ਈਜ਼ੀ ਬਹੁਤ ਹੈ, ਕਿਉਂਕਿ ਛਾਪੇ 'ਤੇ ਦੇਖੋ ਇੱਦਾਂ ਹੁੰਦਾ ਜਿੱਦਾਂ ਛਪਾਈ ਹੋਈ ਵੀ ਹੈ, ਬਸ ਸਿਰਫ ਆਪਾਂ ਉਹ ਚੀਜ਼ਾਂ ਨੂੰ ਛਪਾਈ ਦੇ ਉੱਤੇ ਸਿਰਫ ਫਿਲ ਕਰਨਾ ਹੁੰਦਾ ਹੈ, ਹੋਰ ਕੁਛ ਵੀ ਔਖਾ ਨਹੀਂ ਹੁੰਦਾ ਹੈਗਾ ਛਪਾਈ ਦੇ ਕੰਮ 'ਤੇ, ਬਿਲਕੁਲ ਸੌਖਾ ਹੁੰਦਾ ਇਹ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਧਰ ਕੱਢ ਲਾਂਗੇ ਸੂਈ ਨੂੰ। ਹੁਣ ਦੇਖੋ, ਹੁਣ ਆਪਣੀ ਇੱਥੇ ਛੋਟੀ ਪੱਤੀ ਬਣ ਗਈ ਇਹਦੇ ਨਾਲ। ਹੁਣ ਇੱਦਾਂ ਹੀ ਆਪਾਂ ਜਿਹੜੀ ਸਾਈਡ ਰਹਿ ਗਈ ਉਧਰਲੀ ਸਾਈਡ ਫਿਲ ਕਰ ਲਾਂਗੇ।
ਬਸ ਕੰਮ ਆਪਾਂ ਇਸ ਹਿਸਾਬ ਨਾਲ ਕਰਨਾ ਆ ਕਿ ਲਾਈਨ ਦੇ ਉੱਤੇ ਹੋਵੇ, ਬਿਲਕੁਲ ਸ਼ੇਪ ਆਪਣੀ ਇਕੁਅਲ ਬਣੇ ਜਿੱਦਾਂ ਆਪਣੀ ਛਪਾਈ ਹੋਈ ਵੀ ਆ। ਹਾਂਜੀ, ਦੇਖੋ। ਦੇਖੋ, ਇਸ ਤਰੀਕੇ ਨਾਲ ਆਪਣਾ ਇਹ ਛੋਟਾ ਫਲਾਵਰ ਬਣ ਗਿਆ। ਐਦਾਂ ਇਹਦੀ ਫਿਲਿੰਗ ਹੋ ਗਈ ਸਾਰਾ ਇਹ। ਐਦਾਂ ਚਾਰੇ ਖੂੰਜਿਆਂ 'ਚ ਆਪਾਂ ਐਦਾਂ ਪੱਤੀਆਂ ਫਿਲ ਕਰ ਲਈਆਂ, ਠੀਕ ਹੈ। ਹੁਣ ਨਾ ਜਿਹੜੀ ਇਹਦੇ ਵਿੱਚ ਸਾਰੇ ਦੇ ਵਿੱਚ ਇਹ ਲਾਈਨਾਂ ਬਚੀਆਂ ਹੋਣਗੀਆਂ, ਇਹਦੇ ਵਿੱਚ ਆਪਾਂ ਕ੍ਰਾਸ ਸਟਿਚ ਨਾਲ ਫਿਲਿੰਗ ਕਰਨੀ ਹੈ। ਉਹ ਕਿੱਦਾਂ ਹੋਊਗੀ, ਤੁਸੀਂ ਦੇਖੋ। ਜਿਵੇਂ ਆਪਾਂ ਇੱਥੇ ਹਲਕੀ ਜਿਹੀ ਗੱਠ ਦੇ ਦੇਣੀ ਆ, ਤੇ ਹੁਣ ਆਪਾਂ ਕੀ ਕਰਨਾ, ਜਿੱਥੇ ਆਪਾਂ ਗੱਠ ਦਿੱਤੀ ਆ, ਨੀਚੋਂ ਤੇ ਸੂਈ ਕੱਢ ਕੇ ਬਿਲਕੁਲ ਥੋੜਾ ਜਿਹਾ ਮਤਲਬ ਉੱਪਰਲੇ ਪਾਸੇ ਸੂਈ ਕੱਢਣੀ ਹੈ, ਨੀਚੋਂ ਤੇ ਲੈ ਕੇ ਜਾਣਾ ਸੂਈ ਨੂੰ ਇਸ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਕੀ ਕਰਨਾ, ਜਿੱਥੇ ਆਪਾਂ ਗੱਠ ਦਿੱਤੀ ਸੀਗੀ ਉਹਦੇ ਬਰਾਬਰ ਹੀ ਦੂਸਰੀ ਸਾਈਡ ਤੋਂ ਫਿਰ ਉੱਪਰ ਨੂੰ ਸੂਈ ਲੈ ਕੇ ਆਉਣੀ ਹੈ, ਬਿਲਕੁਲ ਬਰਾਬਰ ਜਿੱਥੇ ਆਪਾਂ ਉੱਪਰ ਕੱਢੀ ਸੀਗੀ, ਇਸ ਤਰੀਕੇ ਨਾਲ। ਐਦਾਂ ਦੇਖੋ, ਐਦਾਂ ਜਿਹੜਾ ਇਹ ਕ੍ਰਾਸ ਸਟਿਚ ਬਣ ਜਾਊਗਾ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਟਾਂਕਾ ਕਿ ਆਪਾਂ ਕਿੱਦਾਂ ਚੱਕ ਰਹੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਸ਼ਰਟ ਦਾ। ਵੈਸੇ ਖੱਦਰ ਦਾ ਬਾਗ ਹੈ ਤੇ ਇਹਨੂੰ ਆਪਾਂ ਡਿਜ਼ਾਈਨ ਨੂੰ ਸ਼ਰਟ ਤੇ ਵੀ ਜਿੱਥੇ ਮਰਜ਼ੀ ਆਪਾਂ ਕੁਝ ਵੀ ਬਣਾ ਸਕਦੇ ਹਾਂ ਇਹ ਡਿਜ਼ਾਈਨ ਨਾਲ, ਇਹ ਫਲਾਵਰਾਂ ਨਾਲ। ਆਪਾਂ ਚਾਹੇ ਤਾਂ ਸ਼ਰਟਾਂ ਤੇ ਵੀ ਮਤਲਬ ਹਲਕਾ ਕੰਮ ਕਰਕੇ, ਜਿਵੇਂ ਹੁਣ ਤੁਹਾਨੂੰ ਮੈਂ ਫਲਾਵਰ ਦੱਸਿਆ, ਇਹ ਕਾਰਨਰ ਵਾਲਾ ਫਲਾਵਰ, ਐਦਾਂ ਪੱਤੀਆਂ ਬਣਾ ਕੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਵੀ ਇਹ। ਇਸ ਤਰੀਕੇ ਨਾਲ ਨਾ ਆਪਾਂ ਇਹਨੂੰ ਸਾਰੇ ਨੂੰ ਵਿੱਚੋਂ ਕ੍ਰਾਸ ਸਟਿਚ ਨਾਲ ਫਿਲ ਕਰ ਦਾਂਗੇ। ਉਹ ਆਪਾਂ ਐਦਾਂ ਇਹਦੇ ਵਿੱਚ ਜਿੱਥੇ ਜਿੱਥੇ ਆਪਣੀ ਲਾਈਨਾਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਇਹਨੂੰ ਸਾਰੇ ਨੂੰ ਆਪਾਂ ਇਸ ਤਰੀਕੇ ਨਾਲ ਕ੍ਰਾਸ ਸਟਿਚ ਨਾਲ ਸਾਰੇ ਨੂੰ ਆਪਾਂ ਫਿਲ ਕਰ ਦਾਂਗੇ। ਜਿੱਦਾਂ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਆਹ ਪੱਤੀ ਫਿਲ ਕਰਨੀ ਦੱਸੀ ਹੈ, ਠੀਕ ਹੈ। ਜਿੱਦਾਂ ਆਪਾਂ ਇਹ ਪੱਤੀ ਇੱਧਰ ਨੂੰ ਫਿਲ ਕਰ ਲਈ ਤੇ ਇਹਦੇ ਸੈਂਟਰ ਦੇ ਵਿੱਚੋਂ ਆਪਾਂ ਦੂਸਰੇ ਪਾਸੇ ਨੂੰ ਪੱਤੀ ਫਿਲ ਕਰ ਲਈ। ਫਿਰ ਉਸੇ ਤਰੀਕੇ ਨਾਲ ਆਪਾਂ ਇੱਥੋਂ ਫਿਰ ਸੈਂਟਰ ਦੇ ਵਿੱਚੋਂ ਕੰਮ ਸ਼ੁਰੂ ਕਰ ਲਿਆ। ਪਹਿਲਾਂ ਆਪਾਂ ਇੱਧਰਲੀ ਸਾਈਡ ਬਣਾ ਲਈ ਤੇ ਫਿਰ ਆਪਾਂ ਇੱਧਰਲੀ ਸਾਈਡ ਬਣਾ ਲਈ, ਠੀਕ ਹੈ। ਇਸ ਤਰੀਕੇ ਨਾਲ ਆਪਣਾ ਇਹ ਇੱਕ ਫਲਾਵਰ ਬਣ ਕੇ ਤਿਆਰ ਹੋ ਜਾਊਗਾ ਇਸ ਤਰੀਕੇ ਨਾਲ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। Thank you.